ਪੰਜਾਬ ਦੇ ਹੱਥ ਅੱਜ ਦੋ ਖੁਸ਼ੀਆਂ ਆਈਆਂ। ਇੱਕ ਪਾਸੇ ਤਾਂ ਪੰਜਾਬ ਨੇ IPL ਦਾ ਫਾਈਨਲ ਮੈਚ ਜਿੱਤ ਲਿਆ, ਦੂਜੇ ਪਾਸੇ ਪ੍ਰੀਤੀ ਜ਼ਿੰਟਾ ਪੰਜਾਬ ਦੀ ਭਾਬੀ ਬਣ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬ ਦਾ ਇੱਕ ਸਿੱਖ ਸਰਦਾਰ ਜਿਹੜਾ ਕਿ IPL ਦੇ ਵਿੱਚ ਪੰਜਾਬ ਦੀ ਲਈ ਖੇਡ ਰਿਹਾ ਸੀ, ਉਸ ਦੇ ਲਈ ਅੱਜ ਪ੍ਰੀਤੀ ਜ਼ਿੰਟਾ ਨੇ ਐਡਾ ਵੱਡਾ ਸਰਪ੍ਰਾਈਜ਼ ਦਿੱਤਾ, ਦੁਨੀਆ ਹੈਰਾਨ ਰਹਿ ਗਈ। ਤੁਹਾਨੂੰ ਦੱਸ ਦਿੰਦੇ ਹਾਂ, ਜਦੋਂ IPL match ਜਿੱਤਿਆ ਪੰਜਾਬ ਨੇ, ਕਿਉਂਕਿ 11 ਸਾਲ ਹੋ ਗਏ ਸੀ IPL match ਨਹੀਂ ਜਿੱਤ ਸਕਿਆ ਸੀ ਪੰਜਾਬ, ਫਾਈਨਲ ਦੇ ਵਿੱਚ ਵੀ ਨਹੀਂ ਪਹੁੰਚਿਆ ਸੀ, ਤੇ ਅੱਜ ਜਦੋਂ ਪੰਜਾਬ ਨੇ IPL ਦਾ ਫਾਈਨਲ ਜਿੱਤਿਆ, ਉਸ ਤੋਂ ਬਾਅਦ ਗਰਾਊਂਡ ਦੇ ਵਿੱਚ ਭੱਜੀ ਭੱਜੀ ਪ੍ਰੀਤੀ ਜ਼ਿੰਟਾ ਜਾਂਦੀ ਆ ਤੇ ਜਾ ਕੇ ਸਿੱਖ ਸਰਦਾਰੀ ਅਰਸ਼ਦੀਪ ਸਿੰਘ ਨੂੰ ਵਿਆਹ ਦੇ ਲਈ ਪ੍ਰਪੋਜ਼ ਕਰ ਦਿੰਦੀ ਹੈ। ਸਭ ਵੇਖ ਕੇ ਸਾਰੇ ਹੈਰਾਨ ਰਹਿ ਗਏ, ਕਿਉਂਕਿ ਐਡਾ ਵੱਡਾ ਗੱਲ ਕਦੇ ਕਿਸੇ ਨੇ ਸੋਚੀ ਵੀ ਨਹੀਂ ਹੋਵੇਗੀ। ਪਰ ਪ੍ਰੀਤੀ ਜ਼ਿੰਟਾ ਆਪਣੇ ਦਿਲ ਦੇ ਵਿੱਚ ਕੀ ਕੁਝ ਛੁਪਾਈ ਬੈਠੀ ਸੀ, ਅੱਜ ਉਸ ਦੀ ਖੁਸ਼ੀ ਵੇਖਣ ਵਾਲੀ ਸੀ। ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬੀ ਜਿੱਥੇ ਵੀ ਜਾਂਦੇ ਆ, ਉੱਥੇ ਆਪਣੀ ਵੱਖਰੀ ਪਛਾਣ ਬਣਾ ਲੈਂਦੇ ਆ, ਤੇ ਅੱਜ ਸਾਬਤ ਕਰ ਦਿੱਤਾ ਹੈ ਜਦੋਂ ਅੱਜ ਪੰਜਾਬ ਦੀ ਕਿੰਗਸ 11 ਦੀ ਮਾਲਕਣ ਪ੍ਰੀਤੀ ਜ਼ਿੰਟਾ ਵੱਲੋਂ ਐਡਾ ਵੱਡਾ ਕਦਮ ਚੱਕਿਆ ਗਿਆ। ਸਭ ਦੇ ਸਾਹਮਣੇ ਲੱਖਾਂ ਜਿਹੜੇ ਦਰਸ਼ਕ ਗਰਾਊਂਡ ਦੇ ਵਿੱਚ ਮੌਜੂਦ ਸੀ, ਕੈਮਰੇ ਲੱਗੇ ਹੋਏ ਸੀ, ਪੂਰਾ ਭਾਰਤ IPL match ਵੇਖ ਰਿਹਾ ਸੀ, ਤੇ ਜਿਵੇਂ ਜਿੱਤ ਦਾ ਬਿਗਲ ਵੱਜਦਾ ਹੈ, ਉਸ ਤੋਂ ਬਾਅਦ ਪ੍ਰੀਤੀ ਜ਼ਿੰਟਾ ਗਰਾਊਂਡ ਦੇ ਵਿੱਚ ਭੱਜੀ ਭੱਜੀ ਜਾਂਦੀ ਹੈ ਤੇ ਭੱਜੀ ਜਾ ਕੇ ਉਸਨੇ ਅਰਸ਼ਦੀਪ ਸਿੰਘ ਨੂੰ ਵਿਆਹ ਦੇ ਲਈ ਪ੍ਰਪੋਜ਼ ਕਰ ਦਿੱਤਾ। ਇਹ ਸਭ ਵੇਖ ਕੇ ਨਾਲ ਦੇ ਖਿਡਾਰੀ ਵੀ ਹੈਰਾਨ ਰਹਿ ਗਏ ਕਿ ਇਸ ਤਰੀਕੇ ਦੇ ਨਾਲ ਕੋਈ ਪਹਿਲਾ ਪ੍ਰਪੋਜ਼ ਹੋਵੇਗਾ ਜਿਸ ਨੇ ਕਿ ਇਸ ਤਰੀਕੇ ਦੇ ਨਾਲ ਲੱਖਾਂ ਲੋਕਾਂ ਦੇ ਸਾਹਮਣੇ ਇਜ਼ਹਾਰ ਕੀਤਾ ਹੋਵੇਗਾ ਆਪਣੇ ਪਿਆਰ ਦਾ, ਕਿਉਂਕਿ ਪੰਜਾਬੀ ਖਿਡਾਰੀਆਂ ਨੇ ਜਿੱਤ ਦੇ ਵਿੱਚ ਅਹਿਮ ਯੋਗਦਾਨ ਦਿੱਤਾ ਤੇ ਖਾਸ ਕਰਕੇ ਪੰਜਾਬ ਦੇ ਲੋਕਾਂ ਨੇ ਬਹੁਤ ਜ਼ਿਆਦਾ IPL team ਦੀ ਪੰਜਾਬ ਦੀ ਸਪੋਰਟ ਕੀਤੀ।